ਤੇ ਇੱਕ ਸਵਾਲ ਪੁੱਛ ਕੇ ਤਾਂ ਤੁਸੀਂ ਅ, ਰੱਬ ਨੂੰ ਪਾਇਆ ਹੋਇਆ ਹੈ?
ਜੀ ਬਿਲਕੁਲ ਪਾਇਆ ਜੀ।
ਅੱਛਾ, ਕਿਵੇਂ ਲੱਗਦਾ ਰੱਬ ਨੂੰ ਪਾਉਣਾ, ਕੀ ਮਹਿਸੂਸ ਹੁੰਦਾ ਰੱਬ ਨੂੰ ਪਾ ਕੇ?
ਮਹਿਸੂਸ ਵੇਖੋ, ਸਾਨੂੰ ਜਿਵੇਂ ਸੰਸਾਰ ਵਿੱਚ ਦੁੱਖ ਸੁੱਖ ਆਉਂਦੇ ਨੇ ਤੇ ਜਦੋਂ ਸਾਨੂੰ ਸੁੱਖ ਆਉਂਦਾ ਹੈ, ਅਸੀਂ ਸੁੱਖ 'ਚ ਇੰਨਾ ਡੁੱਬ ਜਾਂਦੇ ਹਾਂ ਕਿ ਸਾਨੂੰ ਪਰਮਾਤਮਾ ਭੁੱਲ ਜਾਂਦਾ।
ਜੀ। ਜੀ। ਜੀ।
ਤੇ ਜਦੋਂ ਸਾਨੂੰ ਦੁੱਖ ਆਉਂਦਾ ਹੈ ਤੇ ਦੁੱਖਾਂ ਵਿੱਚ ਸਾਨੂੰ ਯਾਦ ਆਉਂਦਾ ਵਾ ਕਿ ਜਦੋਂ ਸੰਸਾਰ ਵਿੱਚ ਸਾਨੂੰ ਕੋਈ ਵੀ ਸਹਾਰਾ ਨਹੀਂ ਦਿਖਦਾ ਤੇ ਫਿਰ ਸਾਡੀ ਆਖਰੀ ਆਸ ਉਸ ਪਰਮਾਤਮਾ ਤੇ ਹੁੰਦੀ ਆ
ਜੀ। ਜੀ। ਜੀ।
ਕਿ ਇਹ ਪਰਮਾਤਮਾ ਹੀ ਮੇਰੀ ਬਾਂਹ ਫੜ ਸਕਦਾ।
ਜੀ।
ਫਿਰ ਜੀ ਪਰਮਾਤਮਾ ਨੂੰ ਲੱਭਣ ਵਾਸਤੇ ਬਹੁਤ ਹੀ ਕੋਸ਼ਿਸ਼ਾਂ ਕਰਦਾ।
ਜੀ।
ਜਿੰਨੀ ਕੁ ਮੱਤ ਆ ਉਸ ਹਿਸਾਬ ਨਾਲ ਉਹ ਦੇਖਦਾ ਵਾ ਕਿ ਕਿਵੇਂ ਮੈਨੂੰ ਪਰਮੇਸ਼ਵਰ ਮਿਲੇ।
ਜੀ। ਜੀ।
ਜਿਵੇਂ ਮੈਂ ਆਪਣੀ ਗੱਲ ਕਰਾਂ, ਮੈਂ ਸਭ ਤੋਂ ਪਹਿਲਾਂ ਗੁਰਬਾਣੀ ਪੜ੍ਹਨੀ ਸ਼ੁਰੂ ਕੀਤੀ ਸੀ।
ਜੀ। ਜੀ।
ਉਹ ਵੀ ਮੇਰੇ ਮਦਰ ਪੜ੍ਹਦੇ ਹੁੰਦੇ ਸੀ ਤੇ ਉਹ ਮੈਨੂੰ ਕਹਿੰਦੇ ਹੁੰਦੇ ਸੀ ਕਿ ਤੂੰ ਬਾਣੀ ਪੜ੍ਹ।
ਜੀ।
ਤੇ ਬਾਣੀ ਪੜ੍ਹਦੇ ਹੁੰਦੇ ਸੀ, ਪਰ ਉਹ ਅੰਦਰ ਵਿਰਾਗ ਨਹੀਂ ਪੈਦਾ ਹੋਇਆ
ਜੀ।
ਪਰਮੇਸ਼ਵਰ ਨੂੰ ਮਿਲਣ ਦਾ, ਬਸ ਪੜ੍ਹਨ ਤੱਕ ਸੀਮਤ ਸੀ।
ਜੀ। ਜੀ।
ਤੇ ਜਦੋਂ ਮਾਲਕ ਨੇ ਅੰਦਰ ਉਹ ਤੜਫ, ਉਹ ਵਿਰਾਗ ਪੈਦਾ ਕੀਤਾ
ਹੂੰ। ਜੀ।
ਤੇ ਫਿਰ ਮਹਿਸੂਸ ਹੋਇਆ ਕਿ ਇਹ ਸਾਨੂੰ ਜਨਮ ਪਰਮਾਤਮਾ ਨੂੰ ਮਿਲਣ ਵਾਸਤੇ ਮਿਲਿਆ।
ਜੀ।
ਪਹਿਲਾਂ ਇਸ ਚੀਜ਼ ਦਾ ਕਦੀ ਗਿਆਨ ਹੀ ਨਹੀਂ ਹੋਇਆ, ਨਾ ਹੀ ਕਿਸੇ ਨੇ ਦਿੱਤਾ।
ਜੀ। ਜੀ।
ਤੇ ਜਦੋਂ ਮਾਲਕ ਦੀ ਕਿਰਪਾ ਹੋਈ, ਉਸ ਨੇ ਅੰਦਰ ਹੀ ਇਹ ਮਹਿਸੂਸ ਕਰਾਉਣਾ ਸ਼ੁਰੂ ਕਰਤਾ ਕਿ ਤੂੰ ਇਸ ਜਨਮ ਨੂੰ ਅਜਾਈਂ ਗਵਾ ਲਏਗਾ, ਤੂੰ ਪਰਮੇਸ਼ਰ ਨੂੰ ਮਿਲ, ਤੂੰ ਮੈਨੂੰ ਮਿਲ।
ਜੀ। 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 ਜੀ।
ਤੇ ਪਰ ਗਿਆਨ ਨਹੀਂ ਕਿ ਮਿਲਣਾ ਕਿਵੇਂ ਆ।
ਜੀ।
ਤੇ ਫਿਰ ਜਿਵੇਂ ਮੈਂ ਫਿਰ ਅੰਮ੍ਰਿਤ ਛਕ ਆਇਆ।
ਅੱਛਾ।
ਹਾਂਜੀ, ਮੈਂ ਫਿਰ ਦਰਬਾਰ ਸਾਹਿਬ ਤੋਂ ਜਾ ਕੇ ਅੰਮ੍ਰਿਤ ਛਕ ਆਇਆ ਕਿ ਸ਼ਾਇਦ ਉਹ ਮੈਨੂੰ ਅੰਮ੍ਰਿਤ ਛਕ ਕੇ ਮਿਲੂਗਾ।
ਜੀ। ਹੂੰ।
ਅੰਮ੍ਰਿਤ ਛਕ ਲਿਆ ਤੇ ਸਮਾਂ ਬੀਤ ਗਿਆ ਦੋ ਤਿੰਨ ਮਹੀਨੇ ਤੇ ਗੁਰਬਾਣੀ ਵੀ ਪੜ੍ਹਦਾ ਸੀ ਤੇ ਪਰ ਉਹੋ ਜਿਹੀ ਅਵਸਥਾ, ਆਨੰਦ, ਮਿਲਾਪ, ਜਿਵੇਂ ਆਪਾਂ ਗੁਰਬਾਣੀ ਵਿਚਾਰਦੇ ਹਾਂ, ਜਿੱਦਾਂ ਭਗਤਾਂ ਨੇ ਮਿਲਾਪ ਕੀਤਾ, ਗੁਰੂ ਸਾਹਿਬਾਨਾਂ ਨੇ ਮਿਲਾਪ ਕੀਤਾ, ਉੱਦਾਂ ਦਾ ਕੁਝ ਵੀ ਮੈਂ ਐਕਸਪੀਰੀਅੰਸ ਨਹੀਂ ਕੀਤਾ।
ਜੀ। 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 ਹੂੰ। ਜੀ। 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 ਜੀ।
ਤੇ ਫਿਰ ਕੁਝ ਸਮਾਂ ਲੰਘਿਆ, ਮੈਂ ਫਿਰ ਉਹਨਾਂ ਨੂੰ ਲੱਭਣ ਲੱਗ ਪਿਆ ਜਿਨ੍ਹਾਂ ਨੇ ਪਰਮੇਸ਼ਵਰ ਨਾਲ ਮਿਲਾਪ ਕੀਤਾ ਹੈ, ਜਾਂ ਜਿਹਨੂੰ ਗਿਆਨ ਹੈ, ਜਾਂ ਜਿਹਨੂੰ ਗੁਰਬਾਣੀ ਦੀ ਬਹੁਤ ਨੌਲੇਜ ਹੈ।
ਹੂੰ। ਜੀ। ਜੀ।
ਤੇ ਜਦੋਂ ਵੀ ਮੈਨੂੰ ਕੋਈ ਇੱਦਾਂ ਦਾ ਜੀਵ ਮਿਲਦਾ ਸੀ ਤੇ ਮੈਂ ਉਹਦੇ ਨਾਲ ਵਿਚਾਰ ਕਰਦਾ ਸੀ ਤੇ ਭਾਈ ਮੈਨੂੰ ਦੱਸ ਉਹ ਮਿਲਦਾ ਕਿਵੇਂ ਆ, ਮੈਂ ਉਹਦੇ ਨਾਲ ਮਿਲਣਾ ਚਾਹੁੰਦਾ ਵਾਂ, ਮੈਨੂੰ ਦੱਸ ਭਾਈ ਕਿਵੇਂ ਮਿਲਦਾ, ਕਿਹੜਾ ਤਰੀਕਾ ਹੈ, ਮੈਨੂੰ ਕੋਈ ਤਰੀਕਾ ਦੱਸ ਦਿਓ।
ਜੀ। ਹੂੰ। ਹੂੰ। ਹੂੰ।
ਮੈਂ ਕੋਈ ਪਹਿਲਾਂ ਇੰਨਾ ਵੱਡਾ ਗਿਆਨੀ ਨਹੀਂ ਹੈਗਾ, ਮੈਨੂੰ ਤਾਂ ਬਾਣੀ ਵੀ ਨਹੀਂ ਪੜ੍ਹਨੀ ਆਉਂਦੀ, ਮੈਂ ਤਾਂ ਬਾਣੀ ਵੀ ਗਲਤ ਪੜ੍ਹਦਾ ਸੀ।
ਜੀ। ਅੱਛਾ। ਅੱਛਾ।
ਤੇ ਜਦੋਂ ਮਾਲਕ ਨੇ ਕਿਰਪਾ ਕੀਤੀ
ਜੀ,
ਮੈਨੂੰ ਇੱਕ ਜੀਵ ਐਸਾ ਮਿਲਿਆ ਜੋ ਪਰਮੇਸ਼ਰ ਨੂੰ ਮਿਲਿਆ ਹੋਇਆ ਸੀ
ਹੂੰ ਜੀ,
ਤੇ ਉਸ ਜੀਵ ਨੇ ਮੈਨੂੰ ਬਸ ਉਹ ਗਿਆਨ ਦਿੱਤਾ,
ਹੂੰ
ਬਹੁਤ ਹੀ ਸੌਖਾ ਪਰ ਮੈਂ ਮੂਰਖ ਸੀ, ਮੈਂ ਉਸ ਗਿਆਨ ਤੇ ਸੰਪੂਰਨ ਵਿਸ਼ਵਾਸ ਨਹੀਂ ਕੀਤਾ ਤੇ ਮੈਂ ਨਾ ਹੀ ਆਪਣਾ ਪੁਰਾਣਾ ਗਿਆਨ ਛੱਡਿਆ ਸੀ।
ਜੀ, ਹੂੰ ਅੱਛਾ। ਹਾਂ।
ਤੇ ਮੈਂ ਜਿਹੜਾ ਮੈਂ ਪਹਿਲਾਂ ਸਿੱਖਿਆ ਸੀ, ਕਦੀ ਕਿਸੇ ਕੋਲੋਂ ਕਦੀ ਕਿਸੇ ਕੋਲੋਂ, ਆਹ ਕਰਨਾ ਪੈਂਦਾ, ਉਹ ਕਰਨਾ ਪੈਂਦਾ, ਇਹ ਕਰਨਾ ਪੈਂਦਾ ਪਰਮੇਸ਼ਰ ਨੂੰ ਮਿਲਣ ਵਾਸਤੇ, ਮੈਂ ਉਹ ਵੀ ਕਰੀ ਜਾਂਦਾ ਸੀ।
ਹੂੰ। ਜੀ, ਹੂੰ
ਤੇ ਜਿਹੜਾ ਮੈਨੂੰ ਇਹ ਗਿਆਨ ਮਿਲਿਆ ਸੀ, ਉਹ ਗਿਆਨ ਦੀ ਮੈਂ ਬਾਅਦ ਵਿੱਚ ਦੱਸਦਾ ਕਿ ਉਹ ਗਿਆਨ ਕੀ ਸੀ।
ਹੂੰ ਜੀ,
ਜਿਹੜਾ ਗਿਆਨ ਮਿਲਿਆ ਸੀ, ਇਸ 'ਤੇ ਵੀ ਮੇਰਾ ਪੂਰਨ ਵਿਸ਼ਵਾਸ ਨਹੀਂ ਸੀ, ਕਿਉਂਕਿ ਮੈਂ ਪੁਰਾਣਾ ਨਹੀਂ ਛੱਡਿਆ।
ਜੀ, ਹੂੰ
ਤੇ ਪਰਮੇਸ਼ਰ ਨੂੰ ਮਿਲਣ ਵਾਸਤੇ ਆਪਣੀ ਮੱਤ ਛੱਡਣੀ ਪੈਂਦੀ ਆ।
ਜੀ,
ਜਿਹੜਾ ਗਿਆਨ ਹੁੰਦਾ ਵਾ ਨਾ, ਬਹੁਤ ਵੱਡੀ ਰੁਕਾਵਟ ਹੁੰਦੀ ਪਰਮੇਸ਼ਰ ਨੂੰ ਮਿਲਣ ਲਈ।
ਜੀ,
ਤੇ ਪਰ ਮੂਰਖ ਨੂੰ ਕੁਝ ਪਤਾ ਨਹੀਂ ਸੀ ਕਿ ਉਹ ਵੀ ਛੱਡਣਾ ਸੀ।
ਹੂੰ ਹੂੰ
ਮੈਂ ਉਹ ਵੀ ਕਰੀ ਜਾਂਦਾ ਸੀ ਤੇ ਜਿਹੜਾ ਮੈਨੂੰ ਗਿਆਨ ਮਿਲਿਆ ਸੀ ਮਾਲਕ ਦੀ ਕਿਰਪਾ ਨਾਲ, ਉਹ ਵੀ ਕਰੀ ਜਾਂਦਾ ਸੀ।
ਹੂੰ
ਤੇ ਇਸ ਤਰ੍ਹਾਂ ਹੀ ਕਰਦੇ ਕਰਦੇ, ਹਾਂਜੀ, ਮਤਲਬ ਡੇਢ ਦੋ ਸਾਲ ਹੋ ਗਏ, ਉਹ ਖੇਡ ਨਹੀਂ ਬਣੀ।
ਹੂੰ
ਤੇ ਮੈਂ ਉਹਨਾਂ ਨੂੰ ਪੁੱਛਣਾ ਜਿਹੜੇ ਪਰਮਾਤਮਾ ਨੂੰ ਮਿਲੇ ਹੋਏ ਆ ਕਿ ਜਿਵੇਂ ਤੁਹਾਡੀ ਖੇਡ ਬਣੀ ਆ, ਤੁਸੀਂ ਪਰਮੇਸ਼ਰ ਨੂੰ ਸਾਹਮਣੇ ਦੇਖ ਰਹੇ ਜੇ, ਮੈਨੂੰ ਕਿਉਂ ਨਹੀਂ ਦਿਸਦਾ ਉਹ?
ਹੂੰ ਹੂੰ
ਮੈਂ ਜਿੱਦ ਕਰਕੇ ਇੱਕ ਚੌਂਕੜੀ 'ਤੇ ਬੈਠ ਜਾਂਦਾ ਹੁੰਦਾ ਸੀ, ਤਿੰਨ ਤਿੰਨ ਘੰਟੇ, ਚਾਰ ਚਾਰ ਘੰਟੇ, ਇੱਕ ਦਿਨ 'ਚ ਦਸ ਦਸ ਘੰਟੇ ਵੀ ਬੈਠ ਕੇ ਵਾਹਿਗੁਰੂ ਵਾਹਿਗੁਰੂ ਜਪੀ ਜਾਣਾ।
ਹੂੰ ਜੀ,
ਜਿਵੇਂ ਕੋਈ ਸਿਖਾਉਂਦਾ ਸੀ, ਇਸ ਤਰ੍ਹਾਂ ਜਪਣਾ, ਸਵਾਸ ਕਰਾਸ ਜਪਣਾ, ਸਵਾਸ ਪਿੱਛੇ ਨੂੰ ਖਿੱਚਣਾ, ਵਾਹ ਕਹਿਣਾ, ਛੱਡਣਾ, ਗੁਰੂ ਕਹਿਣਾ।
ਜੀ ਵੀ ਜੀ, ਜੀ, ਜੀ,
ਪਰ ਫਿਰ ਵੀ ਉਹ ਖੇਡ ਨਹੀਂ ਬਣੀ, ਉਹ ਆਨੰਦ ਨਹੀਂ ਬਣਿਆ, ਦਰਸ਼ਨ ਨਹੀਂ ਹੋਏ।
ਹੂੰ ਜੀ ਜੀ,
ਤੇ ਫਿਰ ਮਾਲਕ ਨੇ ਕਿਰਪਾ ਕੀਤੀ, ਮੇਰਾ ਮਾਲਕ ਮਾਲਕ ਅੱਗੇ ਅਰਦਾਸ ਕੀਤੀ, ਮੈਂ ਸਰੈਂਡਰ ਕਰਤਾ ਮਾਲਕ ਅੱਗੇ ਕਿ ਮੇਰੇ ਤੋਂ ਨਹੀਂ ਹੁਣ ਹੋਣ ਡਿਆ, ਹੁਣ ਆਪ ਹੀ ਕਰਵਾ ਲਾ।
ਹੂੰ
ਤੇ ਜਦੋਂ ਸਰੈਂਡਰ ਕੀਤਾ, ਉਸ ਤੋਂ ਬਾਅਦ ਮਾਲਕ ਨੇ ਮੈਨੂੰ ਫੁਰਨਾ ਦਿੱਤਾ, ਮੈਨੂੰ ਵਿਚਾਰ ਦਿੱਤਾ, ਉਹ ਇੰਨਾ ਸਟਰੋਂਗ ਸੀ ਕਿ ਤੂੰ ਆਪਣਾ ਪੁਰਾਣਾ ਗਿਆਨ ਛੱਡ ਦੇ, ਆਪਣੀ ਮੱਤ ਛੱਡ ਦੇ, ਤੂੰ ਬਸ ਮੇਰੀ ਆਸ 'ਚ ਬੈਠਣਾ, ਤੂੰ ਮੇਰੇ ਦਰ 'ਤੇ ਬੈਠਣਾ।
ਹੂੰ ਹੂੰ ਜੀ।
ਉਹ ਮੈਂ ਅੱਗੇ ਜਾ ਕੇ ਗੱਲ ਕਰਦਾ ਕਿ ਉਹ ਕਿਹੜਾ ਦਰ ਸੀ, ਕਿਹੜੀ ਜੁਗਤੀ ਸੀ।
ਜੀ,
ਤੂੰ ਉਸ ਦਰ 'ਤੇ ਬੈਠਣਾ ਵਾ, ਮੇਰੀ ਮਰਜ਼ੀ ਆ, ਮੈਂ ਤੈਨੂੰ ਜਦੋਂ ਮਰਜ਼ੀ ਦਰਸ਼ਨ ਮੈਂ ਦਊਂਗਾ ਤੈਨੂੰ, ਜਦੋਂ ਮੈਂ ਖੁਸ਼ ਹੋਵਾਂਗਾ ਉਦੋਂ ਤੈਨੂੰ ਮੈਂ ਦਰਸ਼ਨ ਦੇਵਾਂਗਾ।
ਜੀ, ਜੀ, ਜੀ,
ਤੇ ਫਿਰ ਮੈਂ ਆਪਣਾ ਪੁਰਾਣਾ ਗਿਆਨ ਛੱਡਤਾ, ਮਤਲਬ ਉਹਨੇ ਛਡਾ ਤਾ, ਉਹਨੇ ਆਪਣਾ ਪੁਰਾਣਾ ਗਿਆਨ ਛਡਾ ਤਾ।
ਜੀ, ਹੂੰ
ਤੇ ਫਿਰ ਮੈਂ ਜਿਹੜਾ ਨਵਾਂ ਗਿਆਨ ਸੀ, ਜਿਸ ਨੂੰ ਗੁਰਬਾਣੀ ਵਿੱਚ ਗੁਰ ਕਹਿੰਦੇ ਆ, ਮਤਲਬ ਇਸੇ ਕਰਕੇ ਬਾਣੀ ਦਾ ਨਾਮ ਹੀ ਗੁਰ ਆ, ਗੁਰ ਬਾਣੀ, ਗੁਰ ਦੀ ਬਾਣੀ ਆ।
ਹੂੰ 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 ਬਾਣੀ ਹੂੰ ਹੂੰ
ਗੁਰ ਭਾਵ ਜੁਗਤੀ, ਤਰੀਕਾ, ਟੈਕਨੀਕ, ਮਤਲਬ ਆਪਾਂ ਗੁਰ ਭਾਵ ਉਸ ਜੁਗਤੀ ਨਾਲ ਪਰਮੇਸ਼ਰ ਦਾ ਮਿਲਾਪ ਕਰ ਸਕਦੇ ਹਾਂ।
ਹੂੰ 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 ਹੂੰ।
ਤੇ ਉਹ ਇੰਨੀ ਕੁ ਸੌਖੀ ਆ, ਇੰਨਾ ਕੁ ਮਤਲਬ ਮੈਂ ਸੋਚਿਆ ਨਹੀਂ ਕਿ ਪਰਮੇਸ਼ਰ ਨੂੰ ਮਿਲਣਾ ਇੰਨਾ ਸੌਖਾ ਹੋਵੇ। ਮਤਲਬ ਸੰਸਾਰ ਨੇ ਇੰਨਾ ਕੁ ਔਖਾ ਬਣਾ ਤਾ ਨਾ, ਬੜੇ ਕਸ਼ਟ ਦਿੱਤੇ ਇਸ ਸਰੀਰ ਨੂੰ।
ਜੀ। ਅੱਛਾ।
ਇੰਨੇ ਕੁ ਕਸ਼ਟ ਦਿੱਤੇ ਮੈਂ ਕਹਿ ਨਹੀਂ ਸਕਦਾ।
ਹੂੰ।
ਕੰਨਾਂ 'ਚੋਂ ਆਵਾਜ਼ਾਂ ਸੁਣਨ ਲੱਗ ਪਈਆਂ ਸੀ।
ਅੱਛਾ।
ਅੱਖਾਂ ਬੰਦ ਕਰਕੇ ਬੈਠ ਜਾਂਦੇ ਸੀ, ਭੂਤ ਪ੍ਰੇਤ ਲਾਗੇ ਆ ਕੇ ਬੈਠ ਜਾਂਦੇ ਸੀ।
ਦਿਖਦੇ ਸੀ?
ਬਿਲਕੁਲ ਦਿਖਦੇ ਸੀ।
ਅੱਛਾ।
ਹਾਂਜੀ, ਪਰ ਇੱਦਾਂ ਦੇ ਐਕਸਪੀਰੀਅੰਸ ਹੁੰਦੇ ਰਹੇ ਕਿ ਪਰ ਉਹ ਆਨੰਦ, ਉਹ ਖੇੜਾ, ਕਿਤੇ ਦੁੱਖ ਆ ਜਾਣਾ ਮੈਂ ਉਹਦੇ 'ਚ ਵੀ ਡੋਲ ਜਾਣਾ।
ਹੂੰ। ਹੂੰ। ਹੂੰ।
ਦੇਖਦੇ ਹਾਂ ਕਿ ਗੁਰੂ ਸਾਹਿਬਾਨਾਂ ਨੂੰ, ਭਗਤਾਂ ਨੂੰ ਕਿੰਨੇ ਦੁੱਖ ਆਏ ਸੀ, ਉਹ ਡੋਲਦੇ ਨਹੀਂ ਸੀ ਹੁੰਦੇ।
ਹੂੰ।
ਪਰ ਮੈਂ ਸੋਚਦਾ ਸੀ ਕਿ ਇਹ ਕਿਵੇਂ ਦੀ ਅਵਸਥਾ ਵਾ, ਇਹ ਕਿਵੇਂ ਆਉਂਦੀ ਆ ਇਹ ਅਵਸਥਾ।
ਹੂੰ। ਹੂੰ।
ਪਰ ਉਹਨਾਂ ਨੇ ਗੁਰ ਦਾ ਗਿਆਨ ਅਪਣਾਇਆ ਹੀ, ਉਹਨਾਂ ਨੇ ਕੀਤਾ ਹੀ, ਉਹਨਾਂ ਨੇ ਸੰਸਾਰ ਨੂੰ ਭੇਦ ਦਿੱਤਾ। ਇੰਨਾ ਇੰਨਾ ਇੰਨੇ ਸਾਲ ਲਾ ਕੇ ਦਸਾਂ ਗੁਰੂਆਂ ਨੇ ਇੰਨਾ ਟਾਈਮ ਲਗਾ ਕੇ ਸੰਸਾਰ ਨੂੰ ਭੇਦ ਦਿੱਤਾ।
ਹੂੰ। ਹੂੰ।
ਗੁਰੂ ਗ੍ਰੰਥ ਸਾਹਿਬ ਵਿੱਚ ਸਾਰਾ ਹੀ ਲਿਖ ਲਿਖਿਆ ਵਾ, ਸਾਰਾ ਹੀ ਲਿਖਿਆ ਗੁਰੂ ਗ੍ਰੰਥ ਸਾਹਿਬ ਵਿੱਚ ਕਿ ਤੁਸੀਂ ਗੁਰ ਦਾ ਗਿਆਨ ਲੈ ਲੈ ਕੇ ਪਰਮੇਸ਼ਰ ਨੂੰ ਮਿਲ ਸਕਦੇ।
ਹੂੰ। ਹੂੰ। ਹੂੰ।
ਜਿਵੇਂ ਗੁਰਬਾਣੀ ਦਾ ਬਚਨ ਹੈ, ਭਾਈ ਰੇ ਗੁਰ ਬਿਨ ਗਿਆਨ ਨਾ ਹੋਏ।
ਹੂੰ। ਹੂੰ। ਹੂੰ।
ਮਤਲਬ ਗੁਰ ਤੋਂ ਬਿਨਾਂ ਸਾਨੂੰ ਗਿਆਨ ਹੋ ਹੀ ਨਹੀਂ ਸਕਦਾ ਕਿ ਪਰਮੇਸ਼ਰ ਨੂੰ ਮਿਲਣਾ ਕਿਵੇਂ ਹੈ।
ਹੂੰ। ਹੂੰ।
ਭਾਈ ਰੇ ਗੁਰ ਬਿਨ ਭਗਤ ਨਾ ਹੋਏ।
ਹੂੰ।
ਗੁਰ ਤੋਂ ਬਿਨਾਂ ਭਗਤੀ ਸ਼ੁਰੂ ਨਹੀਂ ਹੁੰਦੀ।
ਹੂੰ।
ਇਹ ਮੈਨੂੰ ਵੀ ਉਦੋਂ ਪਤਾ ਲੱਗਾ ਜਦੋਂ ਮੈਂ ਭਗਤੀ ਸ਼ੁਰੂ ਕੀਤੀ।
ਹੂੰ।
ਤੇ ਜਿਉਂ-ਜਿਉਂ ਮਾਲਕ ਨੇ ਅਭਿਆਸ ਕਰਾਏ, ਉਸੇ ਉਸੇ ਤਰ੍ਹਾਂ ਐਕਸਪੀਰੀਅੰਸ ਹੁੰਦਾ ਗਿਆ।
ਹੂੰ। ਜੀ।
ਤੇ ਹੁਣ ਚਾਅ ਨਾਲ ਦੱਸਦੇ ਆ ਕਿ ਇਸ ਤਰ੍ਹਾਂ ਦਿਸਦਾ,
ਹੂੰ। ਹੂੰ।
ਆਹ ਕਰਮ ਕਾਂਡਾਂ ਨਾਲ ਨਹੀਂ ਦਿਸਦਾ ਜਿਹੜੇ ਆਪਾਂ ਸੰਸਾਰ ਵਿੱਚ ਕਰਦੇ ਆ, ਆਪਣੇ ਸਰੀਰਾਂ ਨੂੰ ਕਸ਼ਟ ਦੇ ਕੇ।
ਹੂੰ। ਹੂੰ। ਹੂੰ।
ਇੱਕ ਜੁਗਤੀ ਆ, ਬਹੁਤ ਹੀ ਸੌਖੀ, ਬੜਾ ਹੀ ਸੌਖਾ ਗਿਆਨ ਆ, ਬੜਾ ਹੀ ਸੌਖਾ ਮਾਰਗ ਆ।
ਹੂੰ। ਹੂੰ। ਹੂੰ।
ਪਰਮੇਸ਼ਰ ਨੂੰ ਦੇਖਣਾ ਕੋਈ ਔਖਾ ਕੰਮ ਨਹੀਂ ਆ, ਆਪਾਂ ਹੀ ਔਖਾ ਬਣਾਤਾ।
ਹੂੰ। ਹੂੰ। ਕੀ ਯੁਕਤੀ ਹੈ ਜੀ?
ਜੁਗਤੀ ਜਿਵੇਂ ਗੁਰਬਾਣੀ ਵਿੱਚ, ਗੁਰਬਾਣੀ ਉਸ ਜੁਗਤੀ ਨੂੰ ਗੁਰ ਕਹਿੰਦੀ ਆ।
ਜੀ।
ਉਹ ਗੁਰ ਇੱਕ ਗਿਆਨ ਆ, ਉਹ ਇੱਕ ਜੁਗਤੀ ਆ।
ਜੀ। ਜੀ।
ਉਹ ਜੁਗਤੀ ਐਵੇਂ ਆ ਕਿ ਜਦੋਂ ਆਪਾਂ ਇਸ ਸੰਸਾਰ ਵਿੱਚ ਆਏ ਨਾ, ਆਪਣਾ ਮਨ ਦੋਵਾਂ ਜੋਤਾਂ ਵਿੱਚ ਵੰਡਿਆ ਗਿਆ।
ਹਾਂਜੀ। ਜੀ।
ਜਿਵੇਂ ਆ ਦੋ ਨੇਤਰ ਆ, ਨੇਤਰਾਂ ਵਿੱਚ ਆਪਣਾ ਮਨ ਆ, ਠੀਕ ਹੈ ਜੀ।
ਹੂੰ। ਜੀ। ਜੀ।
ਤੇ ਇਹ ਮਨ ਪਹਿਲਾਂ ਇੱਕ ਜੋਤ ਹੀ, ਇਹ ਦੋਵਾਂ ਜੋਤਾਂ ਵਿੱਚ ਵੰਡਿਆ ਗਿਆ।
ਹੂੰ।
ਤੇ ਪਰਮੇਸ਼ਰ ਨੂੰ ਦੋਵਾਂ ਜੋਤਾਂ ਵਿੱਚ ਆਪਾਂ ਨਹੀਂ ਦੇਖ ਸਕਦੇ, ਇੱਕ ਜੋਤ ਹੋ ਕੇ ਹੀ ਦੇਖ ਸਕਦੇ ਹਾਂ, ਇੱਕ ਦ੍ਰਿਸ਼ਟ ਹੋ ਕੇ ਹੀ ਦੇਖ ਸਕਦੇ ਹਾਂ।
ਨਹੀਂ ਦੇ। ਹੂੰ। ਜੀ।
ਸੱਜੇ ਨੇਤਰ ਨੂੰ ਸੂਰਜ ਕਿਹਾ ਹੈ ਤੇ ਖੱਬੇ ਨੇਤਰ ਨੂੰ ਚੰਦ ਕਿਹਾ ਹੈ।
ਜੀ। ਜੀ।
ਜਦੋਂ ਤੱਕ ਸੂਰਜ ਤੇ ਚੰਦ ਇੱਕ ਨਹੀਂ ਹੋ ਜਾਂਦੇ, ਆਪਾਂ ਪਰਮੇਸ਼ਰ ਨੂੰ ਨਹੀਂ ਦੇਖ ਸਕਦੇ।
ਜੀ। ਜੀ।
ਇਸ ਕਰਕੇ ਆਪਾਂ ਸੱਜੀ ਦ੍ਰਿਸ਼ਟੀ ਨੂੰ ਖੱਬੇ ਵਾਲੇ ਪਾਸੇ ਲੈ ਕੇ ਆਉਣਾ ਹੁੰਦਾ ਹੈ।
ਜੀ।
ਇਸ ਨੂੰ ਗੁਰਬਾਣੀ ਗੁਰ ਕਹਿੰਦੀ ਹੈ।
ਜੀ।
ਤੇ ਇੱਕ ਦ੍ਰਿਸ਼ਟ ਹੋ ਕੇ, ਇੱਕ ਜੋਤ ਹੋ ਕੇ ਫਿਰ ਆਪਾਂ ਧਿਆਨ ਲਾਉਣਾ ਹੁੰਦਾ ਹੈ ਜਿੱਥੋਂ ਆਪਾਂ ਨੂੰ ਸਵਾਸ ਆ ਰਿਹਾ ਹੈ।
ਹੂੰ। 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 ਨੱਕ।
ਹਾਂਜੀ,
ਜੀ।
ਇੱਥੋਂ ਨੱਕ ਤੋਂ ਜਿੱਦਾਂ ਸਾਨੂੰ ਸਵਾਸ ਆ ਰਿਹਾ ਹੈ ਨਾ, ਦਾ ਨੱਕ ਦੀ ਟਿੱਪ ਤੇ ਇੱਥੇ ਆਪਾਂ ਦੋਵਾਂ ਨੇਤਰਾਂ ਨਾਲ ਧਿਆਨ ਲਾਉਂਦਾ ਹੁੰਦਾ।
ਹਾਂ। ਅੱਛਾ, ਅੱਖਾਂ ਖੁੱਲ੍ਹੀਆਂ ਹੋਣੀਆਂ ਚਾਹੀਦੀਆਂ।
ਅੱਖਾਂ ਖੁੱਲ੍ਹੀਆਂ ਹੋਣੀਆਂ ਚਾਹੀਦੀਆਂ, ਦੋਵੇਂ ਨੇਤਰਾਂ ਨਾਲ ਇੱਥੇ ਧਿਆਨ ਲਾਉਣਾ ਹੁੰਦਾ ਜਿੱਥੋਂ ਸਾਨੂੰ ਸਵਾਸ ਆ ਰਿਹਾ।
ਜੀ। ਜੀ। ਜੀ।
ਇਸ ਦੇ ਨਾਲ ਆਪਾਂ ਇੱਕ ਦ੍ਰਿਸ਼ਟ ਹੋ ਜਾਂਦੇ ਹਾਂ।
ਜੀ।
ਇਹਦਾ ਅਭਿਆਸ ਹੁੰਦਾ ਹੈ। ਦੇਖੋ, ਜੇ ਆਪਾਂ ਵਿਸ਼ਵਾਸ ਨਾਲ ਕਰ ਲਾਂਗੇ ਤਾਂ ਇੱਕ ਮਿੰਟ ਦੀ ਖੇਡ ਆ,
ਹੂੰ। ਹੂੰ।
ਤੇ ਜੇ ਆਪਾਂ ਦੁਵਿਧਾ ਰੱਖੀ
ਹੂੰ ਫਿਰ ਸਾਰੀ ਉਮਰ।
ਫੇਰ ਤੇ ਭਾਵੇਂ ਸਾਲ ਲੰਘ ਜਾਣ,
ਹੂੰ।
ਜਿਵੇਂ ਮੈਨੂੰ ਦੋ ਸਾਲ ਲੰਘ ਗਏ ਸੀ।
ਅੱਛਾ।
ਹੁਣ ਜਿਵੇਂ ਕੋਈ ਜੀਵ ਕਿਸੇ ਜੀਵ ਨਾਲ ਮਾਲਕ ਵਿਚਾਰ ਕਰਵਾਉਂਦਾ ਵਾ, ਉਸ ਨੂੰ ਪਹਿਲਾਂ ਹੀ ਮੈਂ ਦੱਸ ਦਿੰਦਾ ਵਾ ਕਿ ਜਿਹੜੀ ਗਲਤੀ ਮੈਂ ਕੀਤੀ ਸੀ ਉਹ ਤੂੰ ਨਾ ਕਰੀਂ।
ਹੂੰ। ਹੂੰ। ਹੂੰ।
ਮੈਂ ਆਪਣਾ ਗਿਆਨ ਨਹੀਂ ਛੱਡਿਆ ਜਿਹੜਾ ਪਹਿਲਾਂ ਕਮਾਇਆ ਸੀ, ਜਿਨ੍ਹਾਂ ਨੂੰ ਸੁਣਦਾ ਰਿਹਾ ਸੀ,
ਜੀ। ਜੀ। ਜੀ।
ਉਹ ਗਿਆਨ ਨਹੀਂ ਛੱਡਿਆ, ਇਸ ਕਰਕੇ ਮੈਨੂੰ ਟਾਈਮ ਲੱਗ ਗਿਆ।
ਕਿਹੜਾ ਗਿਆਨ ਛੱਡਣਾ ਪੈਂਦਾ ਜੀ?
ਤ੍ਰੈ ਗੁਣੀ ਗਿਆਨ।
ਜਿਵੇਂ?
ਜਿਵੇਂ ਕੋਈ ਜੀਵ ਗਿਆਨ ਦੇ ਰਿਹਾ, ਉਹ ਆਪਣੀ ਮੱਤ ਨਾਲ ਦੇ ਰਿਹਾ,
ਜੀ। ਹੂੰ।
ਉਹ ਗੁਰਮੁਖ ਨਹੀਂ ਆ, ਕਿਉਂਕਿ ਉਹ ਪਰਮੇਸ਼ਵਰ ਨਾਲ ਮਿਲਾਪ ਨਹੀਂ ਕੀਤਾ ਉਹਨੇ।
ਜੀ। ਨਹੀਂ ਕੀਤਾ।
ਤੇ ਜਿਹੜਾ ਪਰਮੇਸ਼ਵਰ ਵਿੱਚ ਰਤਿਆ ਹੋਵੇਗਾ, ਪਰਮੇਸ਼ਵਰ ਵਿੱਚ ਜਿਹੜੇ ਜੀਵ ਦੀ ਜੋਤ ਇੱਕਮਿਕ ਹੋਈ ਹੋਵੇਗੀ, ਉਹੀ ਸਾਨੂੰ ਦੱਸ ਸਕਦਾ ਹੈ, ਕਿਉਂਕਿ ਉਹ ਚੌਥੇ ਪਦ ਦਾ ਵਾਸੀ ਹੋਵੇਗਾ।
ਜੀ। ਹੂੰ। ਹੂੰ।
ਗੁਰਬਾਣੀ ਚੌਥੇ ਪਦ ਦੀ ਲਿਖੀ ਹੋਈ ਆ, ਤ੍ਰੈ ਗੁਣਾਂ 'ਚ ਨਹੀਂ ਲਿਖੀ, ਸਾਰਾ ਚੌਥੇ ਪਦ ਦਾ ਗਿਆਨ ਆ।
ਹੂੰ। ਜੀ। ਜੀ।
ਤੇ ਵਿਚਾਰ ਕੌਣ ਸਕਦਾ? ਚੌਥੇ ਪਦ ਵਾਲਾ। ਠੀਕ ਹੈ ਜੀ।
ਜੀ।
ਗੁਰਬਾਣੀ ਦਾ ਜਿਹੜਾ ਅਸਲ ਗਿਆਨ ਆ, ਗੁਰਬਾਣੀ ਜੋ ਸਾਨੂੰ ਸਮਝਾਉਣ ਡਈ ਆ, ਗੁਰਬਾਣੀ ਵਿੱਚ ਜਿਹੜਾ ਗੁਰ ਦਾ ਗਿਆਨ ਆ, ਉਹ ਚੌਥੇ ਪਦ ਦਾ ਜੀਵ ਹੀ ਸਮਝਾ ਸਕਦਾ, ਕਿਉਂਕਿ ਉਹਨੇ ਆਪ ਕਰਕੇ ਆਪ ਮਿਲਾਪ ਕੀਤਾ, ਉਸਨੇ ਆਪ ਗੁਰ ਕਮਾ ਕੇ ਆਪ ਮਿਲਾਪ ਕੀਤਾ।
ਜੀ। ਹੂੰ। ਹੂੰ। ਜੀ।
ਸਾਨੂੰ ਵੀ ਦੱਸੇਗਾ ਕਿ ਗੁਰਬਾਣੀ ਵਿੱਚ ਆਹ ਜੁਗਤੀ ਆ, ਤੁਸੀਂ ਇਸ ਨਾਲ ਮਿਲਾਪ ਕਰ ਸਕਦੇ ਜੇ।
ਹੂੰ।
ਦੇਖੋ ਵੀਰ ਜੀ, ਗੁਰਬਾਣੀ ਕਈ ਜੀਵ ਕਹਿੰਦੇ ਨੇ ਕਿ ਗੁਰਬਾਣੀ ਕੰਠ ਕਰਨੀ ਪੈਣੀ ਹੈ, ਪਰ ਗੁਰਬਾਣੀ ਕੰਠ ਕਰਨ ਦੀ ਕੋਈ ਜ਼ਰੂਰਤ ਨਹੀਂ ਆ।
ਜੀ। ਜੀ।
ਮੈਂ ਵੀ ਨਹੀਂ ਕੀਤੀ, ਮੈਂ ਆਪਣਾ ਜੋ ਐਕਸਪੀਰੀਅੰਸ ਆ ਉਹੀ ਦੱਸ ਰਿਹਾ।
ਜੀ। ਹੂੰ। ਜੀ।
ਗੁਰਬਾਣੀ ਕੰਠ ਕਰਨ ਦੀ ਲੋੜ ਨਹੀਂ ਆ, ਜੋ ਗੁਰਬਾਣੀ ਵਿੱਚ ਗਿਆਨ ਆ, ਹਾਂ ਜਿਹੜਾ ਕੰਠ ਕਰ ਸਕਦਾ ਉਹ ਕਰੇ।
ਜੀ। ਜੀ। ਹੂੰ।
ਮਤਲਬ ਜਿਹੜਾ ਅਨਪੜ੍ਹ ਜੀਵ ਆ, ਜਿਹਨੂੰ ਨਹੀਂ ਪੰਜਾਬੀ ਵਧੀਆ ਪੜ੍ਹਨੀ ਆਉਂਦੀ,
ਹੂੰ। ਜੀ।
ਉਹਨੂੰ ਮਤਲਬ ਉਹ ਗਿਆਨ ਦੀ ਲੋੜ ਹੈ ਜੋ ਗੁਰਬਾਣੀ ਵਿੱਚ ਦੱਸਿਆ।
ਜੀ।
ਤੇ ਗੁਰੂ ਜਿਹੜਾ ਗਿਆਨ ਆ ਪੁੱਛਣਾ ਕਿਹਨੂੰ ਆ?
ਹੂੰ।
ਪੁੱਛਣਾ ਉਹਨੂੰ ਆ ਜਿਹੜਾ ਪਰਮੇਸ਼ਰ ਨੂੰ ਪਹਿਲਾਂ ਹੀ ਮਿਲ ਚੁੱਕਿਆ ਹੋਵੇ, ਜਿਹਨੂੰ ਬਾਣੀ ਗੁਰਮੁਖ ਕਹਿੰਦੀ ਆ।
ਜੀ। ਜੀ। ਤੁਹਾਨੂੰ ਜਦੋਂ ਪਹਿਲੀ ਵਾਰੀ ਪਰਮੇਸ਼ਰ ਮਿਲਿਆ, ਉਹ ਕਿਹੋ ਜਿਹਾ ਐਕਸਪੀਰੀਅੰਸ ਸੀ ਅਤੇ ਕਿਵੇਂ ਮਹਿਸੂਸ ਹੋਇਆ ਸੀ ਉਦੋਂ?
ਮਹਿਸੂਸ ਦੇਖੋ ਵੀਰ ਜੀ, ਉਹ ਆਨੰਦ ਐਵੇਂ ਦਾ ਸੀ ਕਿ ਪਹਿਲੀ ਗੱਲ ਤਾਂ ਮੈਂ ਉਹ ਆਨੰਦ ਨੂੰ ਬਿਆਨ ਨਹੀਂ ਕਰ ਸਕਦਾ, ਕਿਉਂਕਿ ਜੋ ਮੈਂ ਮਹਿਸੂਸ ਕੀਤਾ ਉਹ ਮੈਨੂੰ ਹੀ ਪਤਾ।
ਹੂੰ। ਹੂੰ।
ਬਸ ਇਹ ਸੀ ਕਿ ਜਦੋਂ ਸਾਹਮਣੇ ਪ੍ਰਗਟ ਹੋਇਆ ਪਰਮੇਸ਼ਵਰ ਦਾ ਪ੍ਰਕਾਸ਼, ਪਰਮੇਸ਼ਵਰ ਆਪ ਸਾਹਮਣੇ ਪ੍ਰਗਟ ਹੋਇਆ ਤੇ ਇੰਨਾ ਕੁ ਵਿਰਾਗ ਆ ਗਿਆ, ਮੈਂ ਇੱਕ ਘੰਟਾ ਰੋਂਦਾ ਹੀ ਰਿਹਾ
ਜੀ। ਹੂੰ। ਹੂੰ।
ਕਿ ਜਿਵੇਂ ਮਨ ਪਤਾ ਨਹੀਂ ਕਦੋਂ ਦਾ ਵਿਛੜਿਆ ਸੀ।
ਹੂੰ।
ਸਹੀ ਗੱਲ ਆ, ਇੰਨੇ ਯੁੱਗਾਂ ਦਾ ਮਨ ਵਿਛੜਿਆ ਸੀ ਤੇ ਇਸ ਕਲਯੁੱਗ ਵਿੱਚ ਆ ਕੇ ਵਾਰੀ ਮਿਲੀ ਸੀ।
ਹੂੰ। ਹੂੰ। ਹੂੰ।
ਪਰਮੇਸ਼ਵਰ ਨੇ ਫੁਰਨਾ ਦੇਤਾ, ਗਿਆਨ ਦੇਤਾ, ਪਰਮੇਸ਼ਵਰ ਨੇ ਕਿਰਪਾ ਕਰਤੀ, ਕਿਉਂਕਿ ਪਰਮੇਸ਼ਵਰ ਅੰਦਰ ਵੇਖਦਾ ਵਾ ਕੀ ਚੱਲਦਾ, ਬਾਹਰ ਨਹੀਂ ਵੇਖਦਾ।
ਹੂੰ। ਹੂੰ। ਹੂੰ।
ਬਾਹਰ ਆਪਾਂ ਆਪਣਾ ਹੁਲੀਆ ਜਿੱਦਾਂ ਦਾ ਮਰਜ਼ੀ ਕਰ ਲਈਏ, ਮੁੱਖ ਤੋਂ ਜੋ ਮਰਜ਼ੀ ਬੋਲੀ ਜਾਈਏ, ਸੰਸਾਰ ਗੱਲਾਂ 'ਚ ਫਸ ਜੂਗਾ, ਪਰ ਪਰਮੇਸ਼ਰ ਨੂੰ ਪਤਾ ਕਿ ਇਹਦੇ ਅੰਦਰ ਕੀ ਆ।
ਜੀ। ਹੂੰ। ਹੂੰ। ਹੂੰ।
ਉਹ ਆਪਣੀ ਭਾਵਨਾ ਦੇਖਦਾ ਵਾ, ਆਪਣਾ ਵਿਰਾਗ ਦੇਖਦਾ ਵਾ ਕਿ ਇਹ ਅੰਦਰ ਕੀ ਸੋਚਦਾ ਵਾ, ਕਿ ਇਹ ਕਿਤੇ ਸੰਸਾਰਿਕ ਇੱਛਾ ਤਾਂ ਨਹੀਂ ਰੱਖਦਾ ਕੋਈ, ਇਹ ਅੰਦਰ ਮੈਨੂੰ ਹੀ ਲੋਚਦਾ ਵਾ।
ਹੂੰ। ਜੀ। ਜੀ। ਹੂੰ। ਹੂੰ।
ਉਹ ਦੇਖਦਾ ਵਾ ਕਿ ਇਹ ਕਿੰਨਾ ਕੁ ਚਾਹੁੰਦਾ ਮੈਨੂੰ।
ਹੂੰ।
ਉਹ ਫਿਰ ਭਾਵੇਂ ਗੁਰਬਾਣੀ ਦਾ ਗਿਆਨ ਨਾ ਹੋਵੇ, ਉਹ ਤਾਂ ਵੀ ਉਹ ਗਿਆਨ ਪਹੁੰਚਾ ਦਿੰਦਾ ਕਿਸੇ ਨਾ ਕਿਸੇ ਥਰੂ।
ਹੂੰ। ਕਿੰਨਾ ਸਮਾਂ ਪਹਿਲਾਂ ਦਰਸ਼ਨ ਹੋਏ ਸੀ ਪਰਮੇਸ਼ਰ?
ਅੱਜ ਤੋਂ ਚਾਰ ਕੁ ਸਾਲ ਪਹਿਲਾਂ ਵਿਰਾਗ ਜਾਗਿਆ ਸੀ ਅੰਦਰ, ਤੇ ਕਰੀਬ ਇੱਕ ਸਾਲ ਤ੍ਰੈ ਗੁਣੀ ਭਗਤੀ 'ਚ ਫਸਿਆ ਰਿਹਾ ਸੀ।
ਜੀ। ਅੱਛਾ।
ਹਾਂਜੀ, ਚਲੋ ਉਹ ਵੀ ਮਾਲਕ ਨੇ ਐਕਸਪੀਰੀਅੰਸ ਹੀ ਕਰਾਇਆ ਕਿ ਤੈਨੂੰ ਇੱਦਾਂ ਨਹੀਂ ਸੀ ਮਿਲਣਾ।
ਹੂੰ। ਹੂੰ।
ਅਤੇ ਇੱਕ ਸਾਲ ਬਾਅਦ ਫਿਰ ਗੁਰ ਦਾ ਗਿਆਨ ਮਿਲਿਆ ਸੀ, ਫਿਰ ਮੇਰੀ ਭਗਤੀ ਸ਼ੁਰੂ ਹੋਈ ਸੀ, ਕਿਉਂਕਿ ਜਦੋਂ ਤੱਕ ਗੁਰ ਦਾ ਗਿਆਨ ਨਹੀਂ ਮਿਲਦਾ ਉਦੋਂ ਭਗਤੀ ਸ਼ੁਰੂ ਨਹੀਂ ਹੁੰਦੀ।
ਹੂੰ। ਅੱਛਾ। ਜੀ।
ਫਿਰ ਭਗਤੀ ਸ਼ੁਰੂ ਹੋਈ ਸੀ, ਕਰੀਬ ਦੋ ਸਾਲ ਬਾਅਦ ਮੈਨੂੰ ਪ੍ਰਕਾਸ਼ ਹੋ ਗਿਆ ਸੀ, ਹਰ ਪਾਸੇ ਮਾਲਕ ਪ੍ਰਗਟ ਹੋ ਗਿਆ ਸੀ।
ਜੀ। ਜੀ।
ਹੁਣ ਤੁਹਾਡੇ ਤੋਂ ਪਹਿਲਾਂ ਮੈਂ ਮਾਲਕ ਨੂੰ ਦੇਖ ਰਿਹਾ ਜੀ।
ਅੱਛਾ।
ਤੁਸੀਂ ਉਹਦੇ ਵਿੱਚ ਵੱਸਦੇ ਪਏ, ਸਾਰਾ ਸੰਸਾਰ ਉਹਦੇ ਵਿੱਚ ਵੱਸਦਾ ਪਿਆ।
ਹੂੰ।
ਜਿਵੇਂ ਕਿ ਸਮੁੰਦਰ ਆ, ਉਹਦੇ ਵਿੱਚ ਮੱਛੀਆਂ ਤੈਰਦੀਆਂ ਪਈਆਂ ਅਤੇ ਆਲੇ ਦੁਆਲੇ ਉਹਨਾਂ ਦੇ ਪਾਣੀ ਆ, ਅਤੇ ਇੱਦਾਂ ਹੀ ਐਗਜ਼ਾਮਪਲ ਲਾ ਲਓ ਕਿ ਜਿਵੇਂ ਮੱਛੀਆਂ ਪਾਣੀ ਵਿੱਚ ਹੈ, ਇੱਦਾਂ ਹੀ ਆਪਾਂ ਪਰਮੇਸ਼ਵਰ ਵਿੱਚ ਆ।
ਜੀ। ਹੂੰ। ਹੂੰ।
ਸਾਡੇ ਆਲੇ ਦੁਆਲੇ ਪਰਮੇਸ਼ਵਰ ਆ, ਅਸੀਂ ਉਹਦੇ ਵਿੱਚ ਆ।
ਹੂੰ। ਹੂੰ।
ਉਹਨੂੰ ਸਾਰਾ ਪਤਾ ਅਸੀਂ ਕਿਹੜਾ ਕਰਮ ਕਰਦੇ ਪਏ ਹਾਂ,
ਹੂੰ।
ਹਰ ਪਲ ਦੇਖਦਾ।
ਹੂੰ।
ਪਰ ਜਿਹੜਾ ਜੀਵ ਦੋ ਦ੍ਰਿਸ਼ਟ 'ਚ ਆ ਉਹਨੂੰ ਨਹੀਂ ਦੇਖ ਸਕਦਾ, ਜਿਹੜਾ ਇੱਕ ਦ੍ਰਿਸ਼ਟ 'ਚ ਆ ਉਹ ਉਹਨੂੰ ਦੇਖ ਸਕਦਾ।
ਹੂੰ। ਜੀ।
ਕਿੰਨਾ ਸਮਾਂ ਲੱਗਦਾ ਇੱਕ ਦ੍ਰਿਸ਼ਟ ਹੋਣ 'ਤੇ?
ਇੱਕ ਮਿੰਟ ਲੱਗਦਾ ਜੀ, ਇਹਦੇ ਸਕਿੰਟ ਦੀ ਖੇਡ ਹੈ ਜੀ।
ਅੱਛਾ, ਨਵੇਂ ਵਿਅਕਤੀ ਲਈ ਵੀ ਨਵੇਂ।
ਬਿਲਕੁਲ ਵਿਸ਼ਵਾਸ ਨਾਲ ਕਰਾਂਗੇ ਤਾਂ ਇੱਕ ਸੈਕਿੰਡ ਦੀ ਖੇਡ ਆ,
ਜੀ।
ਤੇ ਜੇ ਦੁਵਿਧਾ ਵਿੱਚ ਕਰਾਂਗੇ ਫਿਰ ਤੇ ਭਾਵੇਂ ਸਾਲ ਹੀ ਲੰਘ ਜਾਣ।
ਹੂੰ। ਜੀ। ਮਨ ਮਨ ਨੂੰ ਕਿਵੇਂ ਸਮਝਿਆ ਜਾਵੇ ਵੀ ਮਨ ਮਾੜਾ ਸੋਚ ਜੋ ਆਪਾਂ ਸੋਚਦੇ ਹਾਂ ਫੁਰਨੇ ਵੀ ਆਪਣੇ ਅੰਦਰ ਕੀ ਮਾੜੇ ਚੱਲਦੇ ਨੇ, ਦੁ- ਦੁਨਿਆਵੀ ਪੱਧਰ 'ਤੇ ਆਪਾਂ ਕਰਦੇ ਨਹੀਂ, ਮੰਨ ਲਓ ਆਪਣੇ ਅੰਦਰ ਕੋਈ ਮਾੜੇ ਖਿਆਲ ਆ ਰਹੇ ਨੇ, ਉਹ ਵੀ ਕਰਮਾਂ ਦੇ ਹਿਸਾਬ ਨਾਲ ਦੇਖੇ ਜਾਂਦੇ ਨੇ, ਪਰਮਾਤਮਾ ਉਹਨਾਂ ਨੂੰ ਵੀ ਦੇਖਦਾ, ਫੁਰਨਿਆਂ ਨੂੰ ਵੀ ਦੇਖਦਾ।
ਬਿਲਕੁਲ ਦੇਖਦਾ।
ਜੀ।
ਪਰਮੇਸ਼ਵਰ 'ਚ ਤੇ ਅਸੀਂ ਉਹਦੇ ਵਿੱਚ ਮਤਲਬ ਪਰਮੇਸ਼ਵਰ ਦੇ ਵਿੱਚ ਅਸੀਂ ਤੁਰੇ ਫਿਰਦੇ ਹਾਂ।
ਜੀ।
ਉਹ ਸਾਡੇ ਅੰਦਰ ਵੀ ਆ, ਸਾਡੇ ਬਾਹਰ ਵੀ ਆ, ਸਾਡੇ ਸਾਹਮਣੇ ਆ।
ਜੀ। ਹੂੰ।
ਠੀਕ ਆ।
ਹੂੰ।
ਇਸ ਸਰੀਰ ਦੇ ਅੰਦਰ ਵੀ ਉਹ ਵਸਦਾ ਪਿਆ, ਬਾਹਰ ਵੀ ਉਹ ਵਸਦਾ ਪਿਆ।
ਹੂੰ।
ਉਸ ਨੂੰ ਪਤਾ ਵਾ ਕਿ ਅਸੀਂ ਕੀ ਫੁਰਨਾ ਲੈ ਰਹੇ ਹਾਂ।
ਜੀ। ਪਹਿਲੀ ਵਾਰੀ ਜਦੋਂ ਪ੍ਰਕਾਸ਼ ਦੇ ਦਰਸ਼ਨ ਹੋਏ ਉਦੋਂ ਕੀ ਲੱਗਿਆ ਤੁਹਾਨੂੰ?
ਉਹ ਵੀਰ ਜੀ ਮੈਂ ਅਵਸਥਾ ਬਿਆਨ ਨਹੀਂ ਕਰ ਸਕਦਾ, ਪਰ ਫਿਰ ਵੀ ਉਹ ਆਨੰਦ ਇਹੋ ਜਿਹਾ ਸੀ ਕਿ ਉਹ ਆਨੰਦ ਕਦੀ ਆਇਆ ਹੀ ਨਹੀਂ।
ਅੱਛਾ।
ਮਤਲਬ ਹਰ ਪਾਸੇ ਦਿਖਣ ਲੱਗ ਪਿਆ,
ਹੂੰ।
ਹਰ ਪਾਸੇ।
ਜੀ।
ਮੈਂ ਹਰ ਜੀਵ ਨੂੰ ਮੈਂ ਉਹਦੇ 'ਚ ਵਸਦਾ ਦੇਖਣ ਲੱਗ ਪਿਆ, ਹਰ ਆਕਾਰ ਉਹਦੇ ਵਿੱਚ ਵਸਦਾ ਦੇਖਣ ਲੱਗ ਪਿਆ।
ਜੀ।
ਉਹਨੂੰ ਬਿਆਨ ਉਹ ਬਿਆਨ ਕਿਵੇਂ ਕਰਾਂ, ਕਿਉਂਕਿ ਉਹਦਾ ਕੋਈ ਰੂਪ ਹੀ ਨਹੀਂ ਹੈਗਾ, ਪ੍ਰਕਾਸ਼ ਰੂਪ ਆ, ਨਾ ਹੀ ਉਹਦਾ ਕੋਈ ਰੰਗ ਆ, ਇਸ ਕਰਕੇ ਉਹ ਬਿਆਨ ਵਿੱਚ ਹੈ ਹੀ ਨਹੀਂ ਵੀਰ ਜੀ।
ਹੂੰ। ਜੀ।
ਜਿਹੜਾ ਉਹਨੂੰ ਦੇਖਦਾ ਬਸ ਉਹੀ ਉਹਦਾ ਉਹਦਾ ਆਨੰਦ ਮਾਣ ਸਕਦਾ।
ਜੀ।
ਜੀ।
ਜਦੋਂ ਪ੍ਰਕਾਸ਼ ਤੇ ਉਸ ਪਰਮਾਤਮਾ ਦੇ ਦਰਸ਼ਨ ਹੁੰਦੇ ਆ, ਉਦੋਂ ਮਨ ਕੰਟਰੋਲ 'ਚ ਹੁੰਦਾ? ਮੰਨ ਲਓ ਵੀ ਉਸ ਤੋਂ ਬਾਅਦ ਹੁਣ ਤੁਹਾਨੂੰ ਹੋ ਗਏ, ਹੁਣ ਜੋ ਤੁਸੀਂ ਮਨ ਦੇ ਵਿੱਚ ਸੋਚ ਰਹੇ ਹੋ ਇਹ ਆਪਦੇ ਆਪ ਕੰਟਰੋਲ ਹੋ ਜਾਂਦਾ?
ਦੇਖੋ, ਸਾਡੇ ਮਨ ਨੂੰ ਕੰਟਰੋਲ ਕਰਨ ਵਾਲਾ ਕੋਈ ਹੋਰ ਆ।
ਹੂੰ।
ਜਦੋਂ ਤੱਕ ਆਪਾਂ ਗੁਰ ਦਾ ਗਿਆਨ ਨਹੀਂ ਲੈਂਦੇ, ਜਦੋਂ ਤੱਕ ਆਪਾਂ ਗੁਰ ਦੀ ਕਮਾਈ ਨਹੀਂ ਕਰਦੇ, ਉਦੋਂ ਤੱਕ ਸਾਡੇ ਮਨ ਨੂੰ ਪੰਜ ਕੰਟਰੋਲ ਕਰਦੇ ਆ: ਕਾਮ, ਕ੍ਰੋਧ, ਲੋਭ, ਮੋਹ, ਹੰਕਾਰ।
ਹੂੰ। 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 ਜੀ।
ਸਾਡਾ ਮਨ ਇਹਨਾਂ ਦੇ ਵੱਸ 'ਚ ਹੁੰਦਾ।
ਜੀ।
ਸਾਡਾ ਮਨ ਆਪ ਨਹੀਂ ਵਿਚਾਰ ਲੈਂਦਾ, ਇਹ ਵਿਚਾਰ ਦਿੰਦੇ ਨੇ, ਤੇ ਵਿਚਾਰ ਇਹਨਾਂ ਨੇ ਉਹੀ ਦੇਣੇ ਆ ਜਿਹੜੇ ਪਰਮੇਸ਼ਵਰ ਤੋਂ ਦੂਰ ਕਰਦੇ।
ਹੂੰ। ਮਨ ਦਾ। ਜੀ।
ਜਿਵੇਂ ਮੈਂ ਕੋਈ ਸੁੱਖ, ਜਿਵੇਂ ਸਮਝ ਲਓ ਕਿ ਮੈਂ ਟੀ ਵੀ ਦੇਖ ਰਿਹਾ, ਕੋਈ ਟੀ ਵੀ 'ਤੇ ਮੂਵੀ ਦੇਖ ਰਿਹਾ, ਇਹਨਾਂ ਨੇ ਮੈਨੂੰ ਵਿਚਾਰ ਦੇਣੇ ਆ, ਇਹਨਾਂ ਨੇ ਮੇਰਾ ਇੰਟਰਸਟ ਬਣਾਉਣਾ ਉਹਦੇ 'ਚ, ਇਹਨਾਂ ਨੇ ਮੈਨੂੰ ਵਿਚਾਰ ਦੇਈ ਜਾਣੇ, ਤੂੰ ਹੋਰ ਵੇਖ, ਹੋਰ ਵੇਖ।
ਹੂੰ। ਹੂੰ। ਹੂੰ।
ਕੋਈ ਵੀ ਮੈਂ ਸੰਸਾਰਿਕ ਸੁੱਖ ਮਾਣੂੰਗਾ ਨਾ, ਇਹਨਾਂ ਨੇ ਵਿਚਾਰ ਦੇਣਾ, ਇਹਨਾਂ ਨੇ ਪੂਰਾ ਪਿੱਛੋਂ ਮਨ ਨੂੰ ਮੋਟੀਵੇਟ ਕਰਨਾ ਕਿ ਹਾਂ ਇਹੋ ਹੀ ਤੇਰੇ ਲਈ ਸੁੱਖ ਆ।
ਹੂੰ। ਹੂੰ।
ਪਰ ਸਾਡਾ ਮਨ ਇਸ ਸੰਸਾਰ ਵਿੱਚ, ਇਸ ਸੰਸਾਰ ਦੀ ਮਾਇਆ ਵਿੱਚ ਸੌਂ ਗਿਆ,
ਹੂੰ।
ਸੁੱਤਾ ਪਿਆ ਹੈ ਸਾਡਾ ਮਨ।
ਹੂੰ।
ਇਸ ਨੂੰ ਜਗਾਉਣ ਵਾਸਤੇ ਗੁਰ ਦਾ ਗਿਆਨ ਹੀ ਆ, ਗੁਰ ਦੇ ਗਿਆਨ ਨਾਲ ਹੀ ਇਹ ਜਾਗਦਾ।
ਗੁਰ ਦੀ ਪਛਾਣ ਕੀ ਹੈ ਜੀ?
ਗੁਰ ਤੇ ਗੁਰੂ ਵਿੱਚ ਫਰਕ ਆ।
ਜੀ।
ਗੁਰੂ ਤੇ ਉਹਨੂੰ ਕਹਿੰਦੇ ਨੇ ਜਿਹੜਾ ਸਾਨੂੰ ਸਿਖਾਉਂਦਾ ਵਾ।
ਜੀ।
ਠੀਕ ਹੈ ਜੀ।
ਜੀ।
ਜਿਵੇਂ ਸਾਡੇ ਸਤਿਗੁਰੂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਉਹ ਸਾਨੂੰ ਸਿਖਾਉਂਦੇ ਨੇ, ਆਪਾਂ ਉਹਨਾਂ ਤੋਂ ਸਮਝਦੇ ਹਾਂ।
ਹਾਂ। ਜੀ। ਹੂੰ।
ਤੇ ਜਿਹੜਾ ਗੁਰਬਾਣੀ ਵਿੱਚ ਸ਼ਬਦ ਆ ਗੁਰ,
ਗੁਰ।
ਗੁਰ ਇੱਕ ਜੁਗਤੀ ਆ, ਜਿਹੜੀ ਜੁਗਤੀ ਨਾਲ ਆਪਾਂ ਇੱਕ ਦ੍ਰਿਸ਼ਟ ਹੋ ਕੇ ਪਰਮੇਸ਼ਰ ਨੂੰ ਦੇਖ ਸਕਦੇ ਹਾਂ।
ਜੀ।
ਉਹ ਜੁਗਤੀ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਸਮਝ ਲੱਗਦੀ ਆ।
ਜੀ।
ਤੇ ਜੇ ਅਸੀਂ ਨਹੀਂ ਸਮਝ ਸਕਦੇ ਤੇ ਫਿਰ ਅਸੀਂ ਉਸ ਨੂੰ ਪੁੱਛ ਸਕਦੇ ਹਾਂ ਜਿਸ ਨੇ ਗੁਰ ਦੀ ਕਮਾਈ ਕਰਕੇ ਹੋਵੇ, ਪਰਮੇਸ਼ਰ ਨੂੰ ਦੇਖਿਆ ਹੋਵੇ।
ਹੂੰ। ਜੀ।
ਜੀ।
ਪਰਮੇਸ਼ਰ ਨੂੰ ਆਪਾਂ ਪ੍ਰਕਾਸ਼ ਦੇ ਰੂਪ ਦੇ ਵਿੱਚ ਤੁਸੀਂ ਕਿਹਾ ਦੇਖਦੇ ਆ ਨਾ, ਉਹਦਾ ਕੋਈ ਆਕਾਰ ਨਹੀਂ, ਕੋਈ ਰੂਪ ਨਹੀਂ। ਮਨ ਦਾ ਕੋਈ ਆਕਾਰ ਰੂਪ ਹੈ?
ਦੇਖੋ ਵੀਰ ਜੀ, ਜਿਵੇਂ ਪਰਮੇਸ਼ਵਰ।